ਨੰਬਰ ਜਿਹੜੀ ਆਹ ਵਿਚਾਲੇ ਖੜੀ ਆ, ਇਹ Nili Ravi ਨਸਲ ਦਾ, ਇਹਨੇ ਮੁਕਾਬਲਾ ਜਿੱਤਿਆ ਭਾਈ।
ਮਾਨੇ ਦੇ ਘਰੋਂ ਆਈ ਆ।
ਹਾਂਜੀ, ਅੱਛਾ, ਇਹ ਬਾਈ ਮਾਨੇ ਦੇ ਘਰੋਂ ਆਈ ਆ।
ਆਪਣੇ ਮਾਨੇ ਦੇ ਘਰੋਂ।
ਓਏ ਹੋਏ ਹੋਏ ਹੋਏ, ਮਾਨਾ ਬਾਈ ਤੂਤ ਪਿੰਡ ਵਾਲਾ। ਅੱਛਾ, ਤੁਹਾਡੀ ਭੂਆ ਦਾ ਭੂਆ ਦਾ ਮੁੰਡਾ। ਕਿਹੜੇ ਕਿਹੜੇ ਝੋਟੇ ਦੀ ਆ ਇਹ? ਰੋੜਾਂ ਵਾਲੇ ਝੋਟੇ ਦੀ ਆ। ਤੇ ਦੁੱਧ ਦਾ ਪਤਾ ਕਿੰਨਾ ਕੁ ਦਿੰਦੀ ਆ ਇਹ? ਇਹ ਭਾਈ ਸੋਲਾਂ ਕਿਲੋ ਦੁੱਧ ਦਿੰਦੀ ਆ।
ਮਾਨੇ ਨੇ ਇਹੋ ਜਿਹੀ ਹੀਰੇ ਖਰੀਦੇ ਵੇਲੇ।
ਹਾਂ, ਮਾਨੇ ਭਾਈ ਨੂੰ ਆਪਾਂ ਯਾਦ ਕੀਤਾ ਸੀ ਤੇ ਆਹ ਮੈਕ ਰੇਂਜ ਛੱਡਦਾ ਮਾੜਾ ਜਿਹਾ, ਆਪਾਂ ਨਾ ਰਿੰਗ ਉਧਰ ਨੂੰ ਲੈ ਜਾਂਗੇ।
ਲੋ ਵੀ ਇਹ ਆਈ ਆ ਪਹਿਲੇ ਨੰਬਰ Nili Ravi ਇਹ ਨਸਲ ਦੀ ਮੱਝ, ਦੋ ਕਿਲੋ ਚੁਹੱਤਰ ਨੰਬਰ ਹੈ।
ਤੇ ਬਾਈ ਇਹਨੂੰ ਪਹਿਲੇ ਨੰਬਰ ਵਾਲੀ ਨੂੰ ਗੇੜਾ ਦਵਾ ਦੀ, ਦਰਸ਼ਕਾਂ ਨੂੰ ਦਿਖਾ ਜ਼ਰੂਰ ਦੇਈਂ ਕਿ
ਤੇ ਜਿਹੜਾ ਇੱਕ ਮੇਲਾ ਮੋਗੇ ਦੇ ਵਿੱਚ ਚੱਲ ਰਿਹਾ ਹੈਗਾ, ਉਹ ਕੰਪੀਟੀਸ਼ਨ ਦੇ ਵਿੱਚ
ਪਹਿਲੇ ਨੰਬਰ ਵਾਲਾ ਜਾਨਵਰ ਆ ਜਿਹੜਾ, ਉਹ ਕਿਹੋ ਜਿਹਾ ਹੁੰਦਾ, ਦਿਖਾ ਦੀ।
ਤੇ ਆਹ ਤੁਹਾਨੂੰ ਦਿਖਾ ਦਰਸ਼ਕੋ,
ਇਹ ਰੋੜਾਂ ਵਾਲੇ ਝੋਟੇ ਦੀ ਆ ਭਾਈ, ਸੋਲਾਂ ਕਿਲੋ ਦੁੱਧ ਦਿੰਦੀ ਆ।
ਮੇਲੇ ਜਿੱਤਦੇ ਨੇ ਜਾਨਵਰ, ਮੇਲੇ ਜਿੱਤਣ ਵਾਲੇ ਜਾਨਵਰ ਜਿਹੜੇ ਕਿਸ ਤਰ੍ਹਾਂ ਦੇ ਨੇ, ਤੁਹਾਨੂੰ ਅੱਜ ਉਹਨਾਂ ਦੇ ਦਰਸ਼ਨ ਕਰਾ ਰਹੇ ਹਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਹਾਂ, ਪਾਣੀ ਛਿੜਕਾ ਦਿੰਦੇ ਆ। ਹਾਂਜੀ, ਤੇ ਜਿਹੜੇ ਨਾਮ ਵਾਲੇ ਪਸ਼ੂ ਆ, ਉਹਨਾਂ ਨੂੰ ਬੇਨਤੀ ਆ ਕਿ ਰਿੰਗ ਤੋਂ ਬਾਹਰ ਨਹੀਂ ਜਾਣਾ ਤੁਸੀਂ।
ਜਿਹੜਾ ਇਹਦੇ ਮੱਥੇ ਤੇ ਫੁੱਲ ਆ ਜਿਹੜਾ ਮਿੱਤਰੋ ਬੰਨਿਆ ਗਿਆ।
ਉਹ ਭਾਈ ਆ ਜਿੱਤਣ ਵਾਸਤੇ ਤਾਂ ਕਮਲ ਗਏ, ਇਹ ਮਹੀਨਾ ਹੋ ਗਿਆ ਸੁੱਤੇ ਨਹੀਂ, ਤੂੰ ਬਣਾਉਂਦੀ ਨਹੀਂ ਹੈਂ।
ਟਰੈਕਟਰ ਵਾਲੇ ਵੀਰ ਨੂੰ ਬੇਨਤੀ ਆ
ਇਹਦਾ ਚੱਲੂਗੀ, ਐਂ ਤਾਂ ਚੱਲੂਗੀ ਮੈਂ ਮਾੜਾ ਜਿਹਾ। ਬਣਾ ਵਾਲਾ ਮੱਥੇ ਤੇ ਕਦੇ।
ਉਹ ਭਾਈ ਇੱਕ ਸਿੰਗ ਤੇ ਬੰਨ੍ਹ ਦਿਓ, ਦੋਨਾਂ ਤੇ ਨਾ ਬੰਨੋ, ਇੱਕੇ ਤੇ ਬੰਨ੍ਹ ਦਿਓ, ਇੱਕ ਤੇ ਬੰਨ੍ਹ।
ਹੂੰ
ਬਹੁਤ ਉੱਠਦਾ, ਮਿੱਟੀ ਬਹੁਤ ਉੱਠਦੀ ਆ ਵੀਰੇ, ਆਪਾਂ ਪਾਣੀ ਛਿੜਕਣਾ ਟਰੈਕਟਰ।
ਲੈ ਬਈ ਦੂਜੇ ਵਾਲਾ, ਦੂਜਾ ਨੰਬਰ, ਟੋਕਨ ਨੰਬਰ ਹੈਗਾ ਜੀ ਦਸ ਛਿਆਸੀ।
ਕਿਹੜੇ ਬਾਈ ਦਾ?
ਦੂਜਾ ਨੰਬਰ ਆ ਬਾਈ ਦਸ ਛਿਆਸੀ ਵਾਲਿਆ ਆ। ਤੇ ਕਟਰੂ ਘੜੀਸੀ ਆਉਂਦਾ, ਇਹ ਤਾਂ ਨਹੀਂ ਕਿਤੇ।
ਇਹ ਮੇਰੇ ਪਿੰਡੋਂ ਆਉਂਦੀ।
ਅੱਛਾ, ਇਹ ਮਾਸਟਰ ਸੁਖਦੀਪ ਦੇ ਪਿੰਡੋਂ ਆ, ਮਾਸੀ ਬੁਗਰੇ ਤੋਂ ਆਈ ਆ ਭਾਈ। ਇਹ ਆਈ ਆ ਦੂਸਰੇ ਨੰਬਰ ਤੇ।
ਬਾਰਡਰ ਬੈਲਟ ਕੰਡੇ ਵਾਲੇ ਦੀ,
ਇਹ ਕੰਡੇ ਵਾਲੇ ਝੋਟੇ ਦੀ ਆ, ਬਾਰਡਰ ਬੈਲਟ ਕੰਡੇ ਵਾਲੇ ਝੋਟੇ ਦੀ ਬੱਚੀ ਆ ਭਾਈ।
ਬਾਰਡਰ ਬੈਲਟ ਦੀ।
ਇਹ ਬਾਰਡਰ ਬੈਲਟ ਕੰਡੇ ਵਾਲੇ ਝੋਟੇ ਦੀ। ਬਾਈ ਦੁੱਧ ਕਿੰਨਾ ਕੁ ਦਿੰਦੀ ਆ?
ਇੱਥੇ ਕਰ ਲਓ ਬਾਈ। ਬਾਈ ਸੋਲਾਂ ਕਿਲੋ ਆਈ।
ਇਹ ਵੀ ਸੋਲਾਂ ਕਿਲੋ ਦਿੰਦੀ ਆ। ਆਹੋ, ਇਹ ਵੀ ਸੋਲਾਂ ਕਿਲੋ ਦੁੱਧ ਦਿੰਦੀ ਆ। ਮੰਨ ਲਓ ਇਹ ਦੂਏ ਨੰਬਰ ਤੇ ਆਈ ਆ। ਤੇ ਜਿਹੜੇ ਜੇਤੂ ਆ, ਉਹ ਬਾਹਰ ਨਾ ਲੈ ਕੇ ਜਾਇਓ, ਉਹਨਾਂ ਦੇ ਫੋਟੋ ਹੋਣੇ ਆ। ਇਹ ਮਾਸੀ ਬੁਗਰੇ ਤੋਂ ਮਾਸਟਰ ਸੁਖਦੀਪ ਐਵੇਂ ਨਹੀਂ ਆਇਆ ਚਿੱਟੇ ਪਾ ਕੇ, ਟੁੱਟ ਪੈਣਿਆ, ਫੁੱਲ ਲੈਣ ਆਇਆ ਸੀ।
ਬਾਈ ਇੱਧਰ ਦੇਖਿਓ ਜੀ। ਬਾਈ ਥੋੜਾ ਪਿੱਛੇ ਹੋਇਓ ਤੁਸੀਂ ਬਾਈ ਜੀ।
ਲੈ ਬਈ ਆਹ ਦੂਸਰੇ ਨੰਬਰ ਵਾਲੀ ਆ ਤੇ ਤੀਸਰੇ ਨੰਬਰ ਵਾਲੀ ਦਾ ਬੋਲਦੇ ਆ ਫਿਰ ਮੈਂ।
ਮੇਰੇ ਕੋਲੇ ਦੇਖ ਕੇ ਤਾਂ ਨਹੀਂ ਜਾਈ ਜਾਂਦੇ ਕਿਤੇ। ਸਹੀ ਗੱਲ ਆ, ਮੈਂ ਲੁਕੋ ਕੇ ਰੱਖਦਾ। ਤੀਸਰਾ ਨੰਬਰ ਬੋਲਦੇ ਜੀ ਪੰਜ ਸੌ ਅਠਾਰਾਂ। ਤੀਜਾ ਨੰਬਰ ਬਈ ਪੰਜ ਸੌ ਅਠਾਰਾਂ, ਆ ਜਾਓ।
ਹਾਂ ਬਾਈ,
ਮੇਰੇ ਕੋਲੇ ਟੈਗ ਨੰਬਰ ਲਿਖਿਆ ਪੰਜ ਸੌ ਅਠਾਰਾਂ। ਇਹ ਵੀ ਪਤਾ ਕਰਗੇ, ਬੰਦਾ ਮੈਨੂੰ ਦੇਖਣ ਨੂੰ ਫੌਜੀ ਲੱਗਦਾ, ਫੌਜੀ ਆ ਨਾ। ਇਹਨਾਂ ਦੀ ਤਾਂ ਯਾਰ ਖੜਨੀ ਵੱਖਰੀ ਹੁੰਦੀ ਆ ਫੌਜੀਆਂ ਦੀ। ਫੌਜੀ ਸਾਹਿਬ ਕਾਹਨੂੰ ਚਿੱਟੇ ਰਹਿਣ ਦਿੰਦੀਆਂ, ਇਹ ਤਾਂ ਮੈਲੇ ਕਰਕੇ ਫੁੱਲ ਬੱਲ ਜਿੱਤਣੇ ਪੈਂਦੇ ਆ। ਫੌਜੀ ਸਾਹਿਬ ਕਿੰਨਾ ਕੁ ਦੁੱਧ ਦੇ ਦਿੰਦੀ ਆ?
ਇਹ ਸੋਲਾਂ ਸਤਾਰਾਂ ਕਿਲੋ ਦੁੱਧ ਹੈ।
ਸੋਲਾਂ ਸਤਾਰਾਂ ਕਿਲੋ ਵਾਲੀਆਂ ਬਈ ਸਾਰੀਆਂ। ਤੇ ਪਤਾ ਕਿਹਦਾ ਸੀਮਨ ਦੀ ਆ?
ਇਹ ਆਪਣੇ ਆਪ ਦੇ ਸਨ ਬਾਹੂਬਲੀ ਦਿੱਤੀ ਹੈ।
ਇਹ ਬਾਹੂਬਲੀ ਆ, ਫੌਜੀ ਸਾਹਿਬ ਕੋਲੇ ਆਪ ਦਾ ਝੋਟਾ ਭਾਈ, ਉਹਦੀ ਬੱਚੀ ਆ, ਤੀਜੇ ਨੰਬਰ ਤੇ ਆਈ ਆ। ਦੁੱਧ ਇਹ ਵੀ ਓਨਾ ਹੀ ਦਿੰਦੀ ਆ। ਕਹਿੰਦੇ ਵੀ ਬਸ ਇੱਕ ਦੋ ਸਕੋਰਾਂ ਦਾ ਹੀ ਫਰਕ ਪੈ ਗਿਆ, ਤੇ ਨਹੀਂ ਇਹਨੇ ਵੀ ਪਹਿਲੇ ਨੰਬਰ ਤੇ ਆ ਜਾਣਾ ਸੀ। ਹੁਣ ਚੌਥੇ ਵਾਲਾ ਤਿਆਰ ਰਹੋ ਬੱਲੋ, ਇਹ ਖੱਟਾ ਫੁੱਲ ਲੈ ਗਏ ਫੌਜੀ ਸਾਹਿਬ। ਫੌਜੀ ਸਾਹਿਬ ਮੈਲੇ ਕੀਤਿਆਂ ਦਾ ਮੁੱਲ ਪੈ ਗਿਆ, ਸਵਾਦ ਆ ਗਿਆ ਸਨੀ ਬਾਈ। ਰੌਣਕਾਂ ਫਾਈਨਲ ਮੈਚ ਜਿੰਨੀਆਂ ਹੋ ਗਈਆਂ।
ਫੌਜ ਸੇਵਾ ਤੇ ਹੁਣ ਪਸ਼ੂਆਂ ਤੇ।
ਤੇ ਹੋਰ ਯਾਰ ਤੁਸੀਂ ਦੇਖ ਲਓ, ਅੱਜ ਕਿਸਾਨ ਵੀ ਤੂੜਾ ਪੂਰਾ, ਪਹਿਲਾਂ ਜਵਾਨ ਵੀ ਪੂਰਾ ਸੀ। ਜੈ ਜਵਾਨ ਤੇ ਜੈ ਕਿਸਾਨ ਇਕੱਠੇ ਹੀ ਇੱਕੋ ਘਰੇ ਜਿਉਂਦਾ ਰਹਿ। ਲੈ ਵੀ ਸੱਜਣਾ, ਚੌਥਾ ਨੰਬਰ ਦਸ ਚੁਰਾਨਵੇਂ, ਦਸ ਚੁਰਾਨਵੇਂ ਆ ਰੇਂਜ ਛੱਡਦਾ ਯਾਰ ਇੱਥੇ। ਦਸ ਚੁਰਾਨਵੇਂ ਚੌਥਾ ਨੰਬਰ ਆ ਜੀ। ਬਾਬਰ ਬੰਨ ਦੀ ਆ ਜੀ ਇਹ, ਬਾਬਰ ਬੰਨ ਦੇ ਸੀਮਨ ਦੀ ਆ ਇਹ। ਤੇ ਇਹ ਤਾਂ ਦੁੱਧ ਤਾਂ ਫਿਰ ਪੂਰਾ ਦਿੰਦ ਕੋਈ ਹੋਊਗੀ। ਬਾਬਰ ਦੀ ਤਾਂ ਬਾਈ ਬਾਬਾ ਚਿਰ ਤੋਂ ਚੜਾਈ ਆ। ਅੱਛਾ ਜੀ,
ਬਾਰਡਰ ਬੈਲਟ ਦਾ, ਇਹ ਵੀ ਬਾਰਡਰ ਬੈਲਟ ਦਾ ਬੁੱਲ ਹੈ।
ਅੱਛਾ ਅੱਛਾ, ਇਹ ਵੀ ਬਾਰਡਰ ਬੈਲਟ ਦਾ ਬੁੱਲ ਆ ਬਾਈ। ਭਾਈ ਜਿਹੜੀ ਬਾਰਡਰ ਬਾਰਡਰ ਵਾਲੇ ਪਾਸੇ ਬਰੀਡਿੰਗ ਹੁੰਦੀ ਆ, ਇਹ ਵੀ ਉਸ ਬੈਲਟ ਦਾ ਹੀ ਆ, ਬਾਰਡਰ ਵਾਲੇ ਪਾਸਿਓਂ ਹੀ ਆਈ ਆ ਨਸਲ ਅਸਲ ਦੇ ਵਿੱਚ ਇਹ ਜੀ।
ਉਹ ਜਦੋਂ ਆਊਗੀ ਉਦੋਂ ਬੋਲਦੇ, ਜਦੋਂ ਆਊਗੀ ਉਦੋਂ ਬੁਲਾ ਦਾਂਗੇ।
ਤੇ ਇਹ ਬਾਰਡਰ ਬੈਲਟ ਦਾ ਬੁੱਲ ਆ ਬਾਬਰ ਵਨ, ਇਹ ਬਾਬਰ ਵਨ ਦੀ ਆ। ਦੁੱਧ ਇਹ ਤੋਂ ਵੀ ਪੁੱਛ ਲਗੇ, ਇਹ ਬਾਰਡਰ ਵਾਲੇ ਕਿੰਨਾ ਦੁੱਧ ਦਿੰਦੀ ਆ ਗੱਭਰੂਆ? ਇਹ ਅਠਾਰਾਂ ਕਿਲੋ ਦੁੱਧ ਦਿੰਦੀ ਆ। ਤੇ ਪਿੰਡ ਕਿਹੜਾ? ਪਿੰਡ ਮੰਗੇ ਵਾਲਾ। ਜੇ ਇਹੋ ਜਿਹੇ ਕਾਬਲ ਅਫਸਰ
ਸਾਹਿਬ ਨੂੰ ਪੁੱਛ ਲਓ, ਦੋ ਮਿੰਟ ਬੋਲ ਦੇਣਗੇ
ਜੀ।
ਜੇ ਇਹੋ ਜਿਹੇ ਕਾਬਲ ਅਫਸਰ ਹੈਗੇ ਆ ਤਾਂ ਪੰਜਾਬ ਦੀ ਕਿਸਾਨੀ ਸੁਰੱਖਿਅਤ ਆ। ਆਪਾਂ ਕਹਿ ਕਹਿ ਸਕਦੇ ਹਾਂ ਕਿ ਬੀਸੀ ਸਾਹਿਬ ਆਪ ਆਏ ਆ ਤੇ ਇਹਨਾਂ ਨੂੰ ਸ਼ੌਂਕ ਵੀ ਬਹੁਤ ਆ, ਇਹਨਾਂ ਨੇ ਕੰਮ ਵੀ ਬਹੁਤ ਕੀਤਾ। ਇੱਕ ਤਾਂ ਹੁੰਦਾ ਥਿਊਰੀਕਲੀ ਕੰਮ ਕਰਨਾ, ਪ੍ਰੈਕਟੀਕਲੀ ਕੰਮ ਬਹੁਤ ਕੀਤਾ। ਨੀਲੀ ਤੇ ਖਾਸ ਤੌਰ ਤੇ ਨੀਲੀ ਦੇ ਸ਼ੌਕੀਨ ਆ। ਇਹ ਪੰਜਵਾਂ ਨੰਬਰ ਆ ਜੀ, ਪੰਜਵਾਂ ਨੰਬਰ ਹੈ ਜੀ, ਪੰਜ ਸੌ ਪੰਜ ਟੋਕਨ ਨੰਬਰ ਹੈ ਜੀ। ਕਿਹਦੀ ਹੈ ਇਹ?
ਬਸਤੀ ਵਾਲਿਆਂ ਦੀ ਬਾਰਡਰ ਬੈਲਟ ਦੀ ਮੱਝ।
ਆਪਣੀ ਬੀੜ ਰੌਕਿਆਂ ਤੋਂ ਇਹ ਜੀ, ਇਹ ਬਸਤੀ ਸੁੰਨ ਵਾਲੇ ਸਾਨ ਦੀ ਧੀ ਆ।
ਇਹ ਬਸਤੀ ਸਨਮ ਵਾਲੇ ਸਾਨ ਦੀ ਧੀ ਆ, ਉਹ ਵੀ ਬਾਰਡਰ ਬੈਲਟ ਦਾ ਹੀ ਆ, ਬਾਰਡਰ ਬੈਲਟ ਦਾ ਹੀ ਆ ਉਹ ਵੀ। ਤੇ ਇਹ ਸਾਡੇ ਗਵਾਂਢੀ ਆ ਰੌਕੇ, ਇਹ ਰੌਕਿਆਂ ਤੋਂ ਆਈ ਆ ਝੋਟੀ, ਇਹ ਰੌਕਿਆਂ ਤੋਂ ਆਈ ਆ ਭਾਈ ਝੋਟੀ। ਇਹ ਆਈ ਆ ਪੰਜਵੇਂ ਨੰਬਰ ਤੇ, ਪੰਜਵੇਂ ਨੰਬਰ ਤੇ ਆਈ ਆ। ਤੇ ਬਹੁਤ ਬਹੁਤ ਮੁਬਾਰਕਾਂ ਸੱਜਣੋ। ਚਲੋ ਆ ਫੁੱਲ ਜੇ ਸਾਡੇ ਵੀ ਪਿੰਡ ਦੇ ਨੇੜੇ ਤੇੜੇ ਨੂੰ ਗਏ, ਅਗਲੀ ਵਾਰ ਨੂੰ ਪਿੰਡ ਲੈ ਜਾਂਗੇ। ਪਿੰਡ ਵਾਲੇ ਆਏ ਆ ਸਾਡੇ ਪਿੰਡ ਵਾਲੇ ਇੱਥੇ। ਲਓ ਜੀ, ਛੇਵਾਂ ਨੰਬਰ, ਛੇਵਾਂ ਨੰਬਰ ਨੌ ਸੌ ਅਠਾਨਵੇਂ, ਨੌ ਸੌ ਅਠਾਨਵੇਂ ਵਾਲਾ ਆ ਜਾ ਯਾਰ। ਦੇਖ ਯਾਰ ਹਾਸਾ ਦੇਖ ਯਾਰ ਬਾਈ ਉਹਨਾਂ ਦੇ ਚਿਹਰਿਆਂ ਤੇ ਯਾਰ, ਖੁਸ਼ੀ ਦੇਖੋ ਯਾਰ, ਖੁਸ਼ੀ ਦੇਖੋ ਯਾਰ, ਖੁਸ਼ੀ ਦੇਖੋ, ਦੇਖਣ ਵਾਲੀ ਬਣਦੀ ਆ। ਜਿਉਂਦੇ ਰਹੋ ਯਾਰ। ਪ੍ਰੀਤ, ਇਹ ਹੁੰਦੇ ਆ ਯਾਰ ਖਿਡਾਰੀ, ਇਹ ਹੁੰਦੇ ਆ ਖਿਡਾਰੀ ਹੈ।
ਇਹ ਬਾਬਰ ਵਨ ਵਾਲਾ ਹੀ ਆ।
ਅੱਛਾ, ਇਹ ਬਾਬਰ ਵਨ ਵਾਲਾ ਹੀ ਆ।
ਟੂ ਵੀ ਇਹਦੇ ਕੋਲੇ ਹੀ ਆ।
ਇਹਦੇ ਕੋਲੇ ਟੂ ਵੀ ਆ। ਅੱਛਾ, ਬਾਬਰ ਵਨ ਤੇ ਟੂ। ਭਾਈ ਤੁਹਾਡੇ ਤਾਂ ਸੀਮਨ ਵੀ ਫਿਰ ਜਿੱਤਿਆ। ਧੰਨਾ ਸ਼ਹੀਦ ਤੋਂ ਬਾਬਰ ਵਨ ਤੇ ਬਾਬਰ ਟੂ ਬਾਈ ਉਹਨਾਂ ਕੋਲੇ ਆ ਸਨ। ਇਹਨਾਂ ਦੀ ਝੋਟੀ ਆ ਜਿਹੜੀ ਆ ਨੌ ਸੌ ਅਠਾਨਵੇਂ ਵਾਲੀ ਛੇਵੇਂ ਨੰਬਰ ਤੇ ਆਈ ਆ। ਇਹ ਵੀ ਬਾਰਡਰ ਬੈਲਟ ਦਾ, ਇਹਦਾ ਕਹਿਣਾ ਹੀ ਨਾ ਕਰਕੇ, ਇਹ ਪਤਾ ਹੀ ਆ ਵੀ ਬਾਰਡਰ ਬੈਲਟ ਤੇ ਹੀ ਆ ਇਹ। ਉਹ ਵੀਡੀਓ ਬਣਾ ਦਿਓ ਓਏ ਭਾਈ ਇਹਨਾਂ ਦੀ। ਆਹੋ ਪ੍ਰੀਤ, ਵੀਡੀਓ ਨਹੀਂ ਕਮੀ ਰਹਿਣੀ ਚਾਹੀਦੀ ਕੋਈ। ਲਓ ਜੀ ਸੱਜਣੋ, ਆ ਛੇਵੇਂ ਵਾਲੀ ਆ, ਸੱਤਵੇਂ ਵਾਲਾ ਵੀ ਆ ਜਾਓ ਭਾਈ। ਸੱਤਵੇਂ ਵਾਲਾ ਮੈਨੂੰ ਸ਼ੱਕ ਪੈਂਦੀ ਆ, ਫੇਰ ਫੌਜੀ ਤੁਰਿਆ ਆਉਂਦਾ। ਇਹ ਰੋਡੇ ਪਿੰਡ ਵਾਲੇ ਆ, ਇਹਨਾਂ ਨੇ Nili Ravi ਬਹੁਤ ਯਾਰ ਨਸਲ ਸਾਂਭ ਕੇ ਰੱਖੀ ਆ।
ਬਿੱਲੇ ਨੇਤਰ ਦੀ
ਜੀ। ਬਿੱਲੇ ਪੰਜਵਾਂ ਤੇ ਛੇਵਾਂ ਬਿੱਲੇ ਬਾਈ ਦੀਆਂ ਹੀ ਆ ਦੋਨੇ।
ਨਾ, ਬਿੱਲੇ ਨੇਤਰ ਝੋਟਾ ਵਾ।
ਅੱਛਾ, ਬਿੱਲਾ ਨੇਤਰ ਝੋਟਾ
ਘਮਿਆਰੇ ਵਾਲਾ,
ਘਮਿਆਰੇ ਵਾਲਾ।
ਘਮਿਆਰੇ ਵਾਲੇ ਪਿੰਡ ਦੇ ਵਿੱਚ ਬਿੱਲਾ ਨੇਤਰ ਝੋਟਾ ਭਾਈ, ਪੰਜਵਾਂ ਤੇ ਛੇਵਾਂ ਉਹਨਾਂ ਦਾ ਤੇ ਸੱਤਵਾਂ ਫੌਜੀ ਸਾਹਿਬ ਫੇਰ ਤੁਰੇ ਆਉਂਦੇ ਆ, ਸੱਤਵਾਂ ਆਪਣਾ ਹੀ ਹੈ, ਪੰਜ ਸੌ ਉੱਨੀ ਨੰਬਰ। ਲਓ ਜੀ, ਫੌਜੀ ਸਾਹਿਬ ਤਾਂ ਫੇਰ ਲਾ ਕੇ ਗੱਲ।
ਫੌਜੀ ਸਾਹਿਬ ਫਿਰ ਸੱਤਵੇਂ ਨੰਬਰ ਤੇ ਦੋ ਫੁੱਲ ਲੈ ਗਏ ਬਈ ਅੱਜ।
ਛੇਵੇਂ ਨੰਬਰ ਤੇ ਬਾਬਰ ਟੂ ਦੀ ਧਨਾਸ਼ੀ।
ਛੇਵੇਂ ਨੰਬਰ ਤੇ ਬਾਬਰ ਟੂ ਦੀ, ਇਹ ਤਾਂ ਮੈਂ ਬੋਲਤਾ ਜੀ ਅੱਗੇ ਵੀ। ਇਹ ਤਾਂ ਬਾਬਰ ਦਾ ਨਾਂ ਤਾਂ ਤਿੰਨ ਦਿਨ ਚੱਲੀ ਜਾਣਾ। ਇਹ ਬੀੜ ਰੋਕੇ ਵਾਲਾ ਦਾ ਪੰਜਵਾਂ, ਪੰਜਵਾਂ ਬੀੜ ਰੋਕੇ ਵਾਲਾ ਦਾ। ਹਾਂਜੀ ਹਾਂਜੀ, ਉਹਦਾ ਗਵਾਂਢੀ ਆਪਣੇ। ਸੱਤਵਾਂ ਫੌਜੀ ਸਾਹਿਬ ਨੂੰ। ਇਹ ਕਿਹਦੀ ਹੈ ਜੀ?
ਇਹ ਆਪਣੇ ਬਾਹੂਬਲੀ ਦੀ ਭੈਣ ਹੈ।
ਅੱਛਾ, ਇਹ ਬਾਹੂਬਲੀ ਦੀ ਭੈਣ ਹੈ।
ਤੀਜਾ ਤੇ ਸੱਤਵਾਂ ਆਪਣਾ ਹੀ।
ਤੀਜਾ ਤੇ ਸੱਤਵਾਂ ਨੰਬਰ ਫੌਜੀ ਸਾਹਿਬ ਲੈ ਗਏ। ਇੱਕ ਬਾਹੂਬਲੀ ਦੀ ਬੱਚੀ ਜਿੱਤ ਗਈ, ਇੱਕ ਬਾਹੂਬਲੀ ਦੀ ਭੈਣ ਜਿੱਤ ਗਈ।
ਰਾਜੂ
ਤੁਸੀਂ ਇਹ ਦੇਖੋ ਵੀ ਇਹਨਾਂ ਨੂੰ ਪਤਾ ਸਾਰਾ ਹੁੰਦਾ ਕਿ ਕੌਣ ਕਿਹਦੀ ਬੱਚੀ ਆ, ਕਿਹਦੀ ਪੋਤੀ ਆ, ਕਿਹਦੀ ਪੜੋਤੀ ਆ, ਕਿਹਦੀ ਦੋਤੀ ਆ, ਕਿਹਦੀ ਚਾਚੀ ਆ, ਕਿਹਦੀ ਮਾਸੀ ਆ, ਇਹਨਾਂ ਨੂੰ ਸਾਰਾ ਪਤਾ ਹੁੰਦਾ। ਆਪਾਂ ਜਮਾਂ ਨਹੀਂ ਧਿਆਨ ਰੱਖਦੇ, ਇਸੇ ਕਰਕੇ ਆਪਣੀਆਂ ਨਸਲਾਂ ਖਰਾਬ ਹੁੰਦੀਆਂ। ਆਪਾਂ ਨੂੰ ਕੋਈ ਪਤਾ ਨਹੀਂ, ਆਪਾਂ ਡਾਕਟਰ ਨੂੰ ਕਹਿੰਦੇ ਨੇ ਡਾਕਟਰ ਮੱਝ ਹੀਟ ਚ ਟੀਕਾ ਭਰ ਦੇ, ਕੋਈ ਪਤਾ ਨਹੀਂ ਕਿਹਦਾ ਭਰ ਜਾਂਦਾ। ਇਹ ਨਸਲਾਂ ਦਾ ਧਿਆਨ ਰੱਖ ਕੇ ਨਸਲਾਂ ਬਣਦੀਆਂ।
ਫੌਜੀ ਦਾ ਨਾ ਸੁਖਮੰਦਰ ਸਿੰਘ ਰੋਡੇ ਆ।
ਸੁਖਮੰਦਰ ਸਿੰਘ ਰੋਡੇ ਫੌਜੀ ਸਾਹਿਬ ਦਾ ਨਾਮ। ਤੇ ਅੱਠਵਾਂ ਨੰਬਰ ਬੋਲਦੇ ਆ ਜੀ, ਅੱਠਵਾਂ। ਲਓ ਜੀ, ਅੱਠਵਾਂ ਨੰਬਰ ਹੈ ਜੀ ਨੌ ਸੌ ਸਤਾਨਵੇਂ, ਨੌ ਸੌ ਸਤਾਨਵੇਂ,
ਨੌ ਸੌ ਸਤਾਨਵੇਂ,
ਨੌ ਸੌ ਸਤਾਨਵੇਂ ਨੰਬਰ, ਟੋਕਨ ਨੰਬਰ ਨੌ ਸੌ ਸਤਾਨਵੇਂ। ਤੇ ਨੌਵਾਂ ਨੰਬਰ ਹੈ ਜੀ ਦਸ ਇਕਤਾਲੀ। ਤੇ ਦਸਵਾਂ ਵੀ ਆ ਜਾਓ ਜੀ ਚਾਰ ਸੌ ਬਹੱਤਰ, ਚਾਰ ਸੌ ਬਹੱਤਰ। ਆਜੋ ਆਜੋ ਆਜੋ। ਆ ਲੈ ਬਈ, ਛੜਕਾ ਵੀ ਚੱਲ ਪਿਆ। ਕੱਲੀ ਕੱਲੀ ਜਾਨ ਆ ਯਾਰ, ਕਿੱਧਰ ਕਿੱਧਰ ਹੋਵੇ। ਡਾਲੇ ਵਾਲਿਆ, ਅੱਜ ਤਾਂ ਸਾਰਾ ਕੁਝ ਤੈਨੂੰ ਹੀ ਕਰਨਾ ਪੈਣਾ। ਲੈ ਵੀ ਬਹੁਤ ਮਿਹਨਤ ਕੀਤੀ ਗੱਭਰੂਆਂ ਨੇ। ਤੇ ਮਾੜਾ ਜਿਹਾ ਬਾਈ ਚੱਜ ਨਾਲ ਨਾ ਹੁਣ ਸਾਡੇ ਮਹਿਕਮੇ ਵਾਲੇ ਕੈਮਰੇ ਮਾੜੇ ਜਿਹੇ ਪਾਸੇ ਕਰ ਲਿਓ ਤੇ ਆਪਾਂ ਦਰਸ਼ਕਾਂ ਨੂੰ ਮਾੜਾ ਜਿਹਾ ਦਿਖਾ ਦਈਏ ਬਾਈ, ਪਸ਼ੂ ਦਿਖਾ ਦਈਏ। ਇਹਨਾਂ ਨੇ ਵੀ ਦੇਖਣਾ ਆ, ਆਪਾਂ ਦੇਖ ਲਏ ਆ, ਇਹਨਾਂ ਨੂੰ ਵੀ ਮਾੜੇ ਜਿਹੇ ਨਿਰਾਲੇ ਕਰਕੇ ਦਿਖਾ ਦਈਏ। ਹੁਣ ਆਪਾਂ ਇੱਧਰ ਮੋਹਰ ਵਾਲੇ ਪਾਸੇ ਲਾਉਂਦੇ ਆ ਝੁੱਗੀ, ਇੱਧਰ ਆ ਜਾਓ। ਆਪਾਂ ਅੱਠਵੇਂ ਵਾਲਾ ਪਹਿਲਾਂ ਕਿੱਥੇ? ਅੱਠਵੇਂ ਵਾਲਾ, ਅੱਠਵੇਂ ਵਾਲੇ ਦਾ ਕਿਹੜਾ ਸੀਮਨ ਆ, ਕਿਹੜੇ ਪਿੰਡੋਂ ਆਇਆ?
ਇਹ ਰਾਜੇ ਸਾਫੂ ਵਾਲੇ ਦੀ ਝੋਟੀ ਹੈ ਜੀ।
ਇਹ ਰਾਜੇ ਸਾਫੂ ਵਾਲੇ ਦੀ ਝੋਟੀ ਆ, ਕਿਹਦੇ ਸੀਮਨ ਦੀ ਆ?
ਰਾਜੇ ਦੀ ਸੀਮਨ ਦੀ।
ਰਾਜੇ, ਅੱਛਾ, ਰਾਜੇ ਸਾਫੂ ਵਾਲਾ ਸੀਮਨ ਹੈ, ਉਹਦੀ ਆ, ਉਹਦੀ ਆ। ਪਿੰਡ ਪਿੰਡ ਜੈਮਲ ਵਾਲਾ ਆ ਜਿਹੜਾ ਬਾਘੇ ਪੁਰਾਣੇ ਕੋਲੇ ਆ। ਤੇ ਅੱਠਵੇਂ ਵਾਲਾ ਤੂੰ ਆ, ਨੌ ਸੌ ਸਤਾਨਵੇਂ।
ਨਹੀਂ, ਦਸ ਸੌ ਇਕਤਾਲੀ ਆਪਣਾ।
ਦਸ ਸੌ ਇਕਤਾਲੀ ਆ। ਕਿਹਦੀ ਹੈ ਇਹ?
ਜਗਦੀਪ ਸਿੰਘ।
ਜਗਦੀਪ ਤੁਹਾਡਾ ਨਾਮ ਹੈ?
ਭੱਜਦੀ ਆ।
ਤੇ ਸੀਮਨ?
ਇਹ ਵੀਰੇ ਕੰਡੇ ਵਾਲੇ ਦੀ।
ਇਹ ਕੰਡੇ ਵਾਲੇ ਝੋਟੇ ਦੀ ਹੈ, ਕੰਡੇ ਵਾਲੇ ਝੋਟੇ ਦੀ ਬੱਚੀ ਆ। ਤੇ ਅੱਠਵੇਂ ਵਾਲਾ ਕਿੱਥੇ? ਅੱਠਵੇਂ ਵਾਲਾ, ਅੱਠਵੇਂ ਵਾਲਾ। ਇਹ ਤਾਂ ਮੈਂ ਸਾਰਾ ਚੱਜੀ ਚੱਜ ਨਹੀਂ ਬੋਲੂ। ਅੱਠਵੇਂ ਵਾਲਾ ਤੂੰ ਆ?
ਆਪਣਾ ਇਹ ਪੰਜਵਾਂ ਛੇਵਾਂ।
ਅੱਛਾ, ਤੁਸੀਂ ਤਾਂ ਪੰਜਵੇਂ ਛੇਵੇਂ ਵਾਲੇ ਆ। ਚਲੋ।
ਚਲੋ ਦੂਸਰੇ ਸਾਈਡ ਵੀ ਕਰਨਾ।
ਠੀਕ ਹੈ ਜੀ, ਚਲੋ।
ਹਾਂਜੀ, ਕੋਈ ਇਤਰਾਜ਼ ਨਾ ਕਰੇ, ਇੱਕ ਅੱਠਵੇਂ ਵਾਲਾ ਰਹਿ ਗਿਆ ਦੱਸਣ ਲੋ। ਆਹ ਬੰਦੇ ਆ ਜਿਨ੍ਹਾਂ ਦੇ ਫੈਨ ਬਣਨ ਦੀ ਲੋੜ ਆ, ਇਹਨਾਂ ਦੇ ਫੈਨ ਬਣੋ ਜਿਹੜੇ ਆ ਫੁੱਲ ਲੈ ਕੇ ਜਾਂਦੇ ਆ। ਮੇਰੇ ਨਾਲ ਫੋਟੋ ਖਿੱਚੀ ਜਾਇਆ ਕਰੋ।